ਤੇ ਬੋਲੋ ਸਾਰੇ ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਸਮੂਹ ਸੰਗਤਾਂ ਨੂੰ ਦੱਸਿਆ ਜਾਂਦਾ ਹੈ ਕਿ ਪਿੰਡ ਖੰਟ ਜਿਹੜਾ ਦਸਤਾਰ ਸਿਖਲਾਈ ਕੈਂਪ ਚੱਲ ਰਿਹਾ ਸੀ ਤੇ ਉਹਦਾ ਅੱਜ ਆਖਰੀ ਦਿਨ ਆ। ਲਗਭਗ ਤੀਹ ਚਾਲੀ ਬੱਚਿਆਂ ਨੇ ਦਸਤਾਰ ਸਜਾਉਣੀ ਸਿੱਖੀ ਆ ਤੇ ਬੱਚਿਆਂ ਨੂੰ ਸਿੱਖ ਧਰਮ ਬਾਰੇ, gurbani ਬਾਰੇ ਵੀ ਭਾਈ ਗੁਰਪ੍ਰੀਤ ਸਿੰਘ ਜੀ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ ਗਈ ਆ। ਬਹੁਤ ਵਧੀਆ ਇਹ ਇੱਕ ਸ਼ਲਾਘਾਯੋਗ ਕੰਮ ਆ ਤੇ ਜਿਹਦੇ ਕਰਕੇ ਸਾਡੇ ਬੱਚੇ ਨਸ਼ਿਆਂ ਤੋਂ ਬਚੇ ਰਹਿਣ, gurbani ਨਾਲ ਜੁੜਨ, ਹਨਾ, ਚੰਗੇ ਇਨਸਾਨ ਬਣਨ। ਬਹੁਤ ਹੀ ਵਧੀਆ ਇੱਕ ਨੇਕ ਕੰਮ ਆ, ਪੁੰਨ ਕੰਮ ਆ। ਤੇ ਭਾਈ ਗੁਰਪ੍ਰੀਤ ਸਿੰਘ ਜੀ ਨੂੰ ਮੈਂ ਕਹਿਣਾ ਕਹਿਣਾ ਚਾਹੁੰਦਾ ਵੀ ਇੱਕ ਸਿੱਖ ਸੰਗਤ ਨੂੰ ਸੁਨੇਹਾ ਦਿਓ, ਸਿਰਫ ਥੋੜੇ ਸ਼ਬਦਾਂ ਦੇ ਵਿੱਚ ਨੌਜਵਾਨਾਂ ਨੂੰ ਇੱਕ ਸੁਨੇਹਾ ਦਿਓ ਚੰਗੇ ਪਾਸੇ ਲਾਉਣ।
ਬਸ ਸੁਨੇਹਾ ਇਹੀ ਹੈ ਜੀ, ਜਿਹੜੀਆਂ ਬੀਬੀਆਂ ਨੇ ਉਹ ਹੁਣ ਦੇਖੋ ਕਿੰਨਾ ਪੜ੍ਹਦੀਆਂ ਹੁੰਦੀਆਂ ਹਨਾ, ਉਹ ਆਪਣੀ ਪੋਜੀਸ਼ਨ ਹਾਸਲ ਕਰ ਲੈਂਦੀਆਂ। ਉਹਨਾਂ ਨੂੰ ਸੁਨੇਹਾ ਇਹ ਆ ਵੀ ਜਦੋਂ ਉਹ ਕੋਈ ਪੋਜੀਸ਼ਨ ਤੇ ਬਹਿ ਜਾਣ, ਡੀ ਸੀ ਬਣ ਜਾਣ, ਕੋਈ ਅਫਸਰ ਬਣ ਜਾਣ, ਤਾਂ ਦਮਾਲਾ ਸਾਹਿਬ ਸਜਾ ਕੇ ਬੰਨ੍ਹਣ। ਮਤਲਬ ਤੁਸੀਂ ਆਪਣੀ ਕੌਮ ਨੂੰ ਪ੍ਰੈਜ਼ੈਂਟ ਕਰੋ, ਰਿਪਰੈਜ਼ੈਂਟ ਕਰੋ ਉੱਥੇ ਜਾ ਕੇ, ਠੀਕ ਹੈ ਜੀ। ਬੀਬੀਆਂ ਨੂੰ ਮੇਰਾ ਸੁਨੇਹਾ ਇਹ ਹੁੰਦਾ। ਤੇ ਇੱਧਰ ਵੀਰਾਂ ਨੂੰ ਇਹ ਹੁੰਦਾ ਵੀ ਥੋੜ੍ਹਾ ਜਿਹਾ ਪੜ੍ਹ ਲਿਆ ਕਰੋ ਭਾਈ, ਕਿਤੇ ਬੀਬੀਆਂ ਅੱਗੇ ਲੰਘੀਆਂ ਜਾਂਦੀਆਂ, ਤੁਸੀਂ ਹੁਣ ਤੁਸੀਂ ਪਿੱਛੇ ਨਾ ਰਹਿ ਜਿਓ। ਦਸਤਾਰਾਂ ਤੁਸੀਂ ਸੋਹਣੀਆਂ ਸਜਾਓ ਤੇ ਵੱਡੇ ਅਹੁਦਿਆਂ ਤੇ ਜਾਓ, ਬਸ ਇਹੀ ਮੇਰਾ ਸੁਨੇਹਾ। ਪੜ੍ਹੋ ਲਿਖੋ, ਨਸ਼ਿਆਂ ਤੋਂ ਦੂਰ ਰਹੋ ਤੇ ਗੈਂਗਸਟਰਵਾਦ ਤੋਂ ਦੂਰ ਰਹੋ, ਗਲਤ ਸੰਗਤ ਨਾ ਲਿਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਵੀਰ ਜੀ, ਆ ਜਾਓ ਇਹਨਾਂ ਨੇ। ਹਾਂਜੀ ਹਾਂਜੀ ਵੀਰ ਜੀ ਹਰਜੀਤ ਸਿੰਘ ਜੀ ਵੀ ਆਪ ਜੀ ਨੂੰ ਸੁਨੇਹਾ ਦੇਣਗੇ ਇੱਕ ਸਿੱਖ ਕੌਮ ਦੇ ਨਾਮ। ਤੇ ਨੇੜੇ ਆ ਜਾਓ, ਮਾੜੇ ਕੈਮਰਾ ਨੇੜੇ ਲਿਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਵੀਰ ਗੁਰਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ sikhi ਦੇ ਰਾਹ ਤੇ ਤੋਰਿਆ, dastar ਸਜਾਉਣ ਲਈ ਪ੍ਰੇਰਿਤ ਕੀਤਾ ਹੈ। ਮੈਂ ਬੱਚਿਆਂ ਨੂੰ ਇੱਕੋ ਸੁਨੇਹਾ ਦਿੰਦਾ ਹਾਂ ਕਿ ਆਪਣੀ ਜ਼ਿੰਦਗੀ 'ਚ ਕਦੇ ਵੀ dastar ਤੋਂ ਦੂਰ ਨਹੀਂ ਹੋਣਾ, ਗੁਰੂ ਤੋਂ, gurbani ਤੋਂ ਦੂਰ ਨਹੀਂ ਹੋਣਾ, ਨਸ਼ਿਆਂ ਤੋਂ ਦੂਰ ਰਹਿਣਾ। ਅੱਜ ਕੱਲ੍ਹ ਬੱਚੇ ਖਾਸ ਤੌਰ ਤੇ ਇੱਕ ਡਰਿੰਕ ਪੀਂਦੇ ਨੇ ਜਿਹਨੂੰ ਸਟਰਿੰਗ ਕਹਿੰਦੇ ਨੇ, ਬਹੁਤ ਸਾਰੇ ਬੱਚੇ ਪੀਂਦੇ ਨੇ। ਮੈਂ ਬੱਚਿਆਂ ਨੂੰ ਅਪੀਲ ਕਰੂੰਗਾ ਵੀ ਉਹਦੇ ਵਿੱਚ ਨਸ਼ਾ ਹੁੰਦਾ, ਅੱਜ ਤੋਂ ਬਾਅਦ ਕਿਸੇ ਵੀ ਬੱਚੇ ਨੇ ਸਟਰਿੰਗ ਦਾ ਯੂਜ਼ ਨਹੀਂ ਕਰਨਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰ ਦੇ ਵਿੱਚ ਨਿੰਬੂ ਪਾਣੀ, ਲੱਸੀ ਪੀਓ, ਨਿੰਬੂ ਪਾਣੀ ਬਣਾ ਕੇ ਪੀਓ, ਇਹ ਖਰਾਬ ਕਰਦੀਆਂ ਸਿਹਤ ਨੂੰ ਚੀਜ਼ਾਂ, ਹਨਾ। ਸੋ dastar ਦੇ ਨਾਲ ਕਿਰਦਾਰ ਵੀ ਬਹੁਤ ਜ਼ਰੂਰੀ ਆ। ਵੱਡੀਆਂ ਨੂੰ, ਔਰਤਾਂ ਨੂੰ ਆਪਾਂ ਨੇ ਆਪਣੀਆਂ ਮਾਵਾਂ ਸਮਝਣਾ ਏ ਤੇ ਬਰਾਬਰ ਦੀਆਂ ਨੂੰ ਭੈਣਾਂ, ਛੋਟੀਆਂ ਨੂੰ ਧੀਆਂ ਸਮਝਣਾ ਏ। ਕੱਲ ਖੈੜ ਦੇ ਵਿੱਚ ਨਾ ਇੱਕ ਪੁਲਿਸ ਵਾਲੇ ਨੇ ਇੱਕ ਔਰਤ ਨੂੰ, ਸਿੱਖ ਔਰਤ ਅੰਮ੍ਰਿਤ ਛਕਿਆ ਹੋਇਆ, ਉਹਨੇ dastar ਬੰਨੀ ਹੋਈ, ਉਹਨੇ ਇੰਨੀਆਂ ਲੱਤਾਂ ਮਾਰੀਆਂ ਉਹਦੇ। ਦੋ ਢਾਈ ਵਜੇ ਦੀ ਗੱਲ ਆ। ਇਹੀ ਜੀ ਸਰਦਾਰੀ ਵੀ ਨਹੀਂ ਸਾਨੂੰ ਚਾਹੀਦੀ। ਸਰਦਾਰੀ ਦੇ ਸਰਦਾਰੀ ਦੇ ਨਾਲ ਨਾ ਕਿਰਦਾਰ ਵੀ ਬਹੁਤ ਜ਼ਰੂਰੀ ਆ। ਇਹੋ ਜਿਹੇ ਬੰਦੇ ਸਾਡੇ ਹੀ ਮੱਥੇ ਤੇ ਸਾਡੀ ਕੌਮ ਦੇ ਕਲੰਕ ਆ। ਇਹ ਜਿਹੜਾ ਇਹੋ ਜਿਹਾ ਸਿੱਖਾਂ ਦੀ ਨਿਰਾਦਰੀ ਕਰਦੇ ਆ, ਪੱਗਾਂ ਢਾਉਂਦੇ ਆ, ਮੈਂ ਕਹਿੰਦਾ ਉਹਨਾਂ ਨੂੰ ਸਸਪੈਂਡ ਕਰੋ, ਨੌਕਰੀ ਤੋਂ ਬਰਖਾਸਤ ਕਰੋ ਉਹਨਾਂ ਨੂੰ। ਇੰਨੀ ਘਟੀਆ ਕੱਲ੍ਹ ਇਹ ਕਾਰਵਾਈ ਹੋਈ ਆ, ਅਸੀਂ ਅੱਖਾਂ ਨਾਲ ਦੇਖਿਆ, ਅਸੀਂ ਉੱਪਰ ਸੀ ਪੁਲ ਦੇ, ਅਸੀਂ ਕੁਝ ਕਰ ਨਹੀਂ ਸਕੇ, ਜਾਮ ਬਹੁਤ ਸੀ, ਪੰਜ ਸੌ ਗੱਡੀ ਇੱਧਰ, ਪੰਜ ਸੌ ਇੱਧਰ। ਸੋ ਤਾਂ ਫਿਰ ਅਖੀਰ ਦੇ ਵਿੱਚ ਸੁਨੇਹਾ ਹੈ ਨੌਜਵਾਨ ਬੱਚਿਆਂ ਨੂੰ ਕਿ ਜਿਵੇਂ ਵੀਰ ਜੀ ਨੇ ਕਿਹਾ ਕਿ ਨਸ਼ਿਆਂ ਤੋਂ ਬਚੋ, ਦਸਤਾਰ ਸਜਾਓ, gurbani ਨਾਲ ਜੁੜੋ, ਆਪਣੇ ਇਤਿਹਾਸ ਨਾਲ ਜੁੜੋ। ਸੋ ਸਮੂਹ ਸੰਗਤਾਂ ਦਾ, ਪੂਰੇ ਖੰਟ ਪਿੰਡ ਦਾ, ਪਿੰਡ ਖੰਟ ਦੇ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ, ਜਿਨ੍ਹਾਂ ਨੇ ਇਹ ਦਸਤਾਰ ਸਿਖਲਾਈ ਕੈਂਪ ਦੇ ਵਿੱਚ ਪੂਰਾ ਸਹਿਯੋਗ ਦਿੱਤਾ ਇਹ ਤਨ ਮਨ ਧਨ ਨਾਲ। ਸੁਣ ਕੇ ਜੈਕਾਰਾ ਛੱਡਣਾ ਆਪਣੇ ਗੱਜ ਵੱਜ ਕੇ, ਬੋਲੇ ਸੋ ਨਿਹਾਲ।